ਤੁਹਾਡਾ ਸਾਰਿਆਂ ਦਾ ਆਪਾਂ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ ਤੇ ਅੱਜ ਦੀ ਆਪਣੀ ਇਸ ਨਵੀਂ ਵੀਡੀਓ 'ਚ। ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਬਹੁਤ ਵਧੀਆ ਰੇਟ ਤੁਹਾਨੂੰ ਮਿਲ ਜਾਣਗੇ। ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੇ ਚੈਨਲ ਦਾ, ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ, ਅੱਠ ਅੱਠ ਇੱਕ ਚਾਰ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਮਕਾਨ ਦੀ, ਘਰ ਦੀ, ਕਿਸੇ ਵੀ ਗੱਡੀ ਦੀ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਭੇਜੋ, ਐਡ ਜਲਦੀ ਤੋਂ ਜਲਦੀ ਆਪਾਂ ਲਗਾ ਦੇਵਾਂਗੇ। ਹੁਣ ਗੱਲ ਕਰਦੇ ਹਾਂ ਆਪਾਂ ਮਸ਼ੀਨਰੀਆਂ ਦੀ, ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਆਪਣੇ ਕੋਲੇ ਸਵਿਫਟ ਡਿਜ਼ਾਇਰ ਵੀ ਡੀ I ਮਾਲਕ ਨੇ ਭੇਜੀ ਹੈ, ਮਾਡਲ ਦੋ ਹਜ਼ਾਰ ਬਾਰਾਂ ਜੀ, ਬਾਰਾਂ ਮਾਡਲ ਹੈ, ਫਿਰੋਜ਼ਪੁਰ ਗੱਡੀ ਖੜੀ ਹੈ, ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਫਿਰੋਜ਼ਪੁਰ ਖੜੀ ਹੈ ਮਾਲਕ ਦੇ ਘਰੇ। ਦੋ ਅੱਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਮਾਲਕ ਬਾਈ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੇ ਦੇਖਣੀ ਹੋਵੇ ਆ ਕੇ ਤੁਸੀਂ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਫਿਰੋਜ਼ਪੁਰ ਗੱਡੀ ਖੜੀ ਹੈ ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਅਠਤਾਲੀ ਚਾਲੀ ਇੱਕ ਸੌ ਇਕਤਾਲੀ। ਸੈਕਿੰਡ ਵਾਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਸਵਿਫਟ ਡਿਜ਼ਾਇਰ ਫਿਰ ਤੋਂ, ਦੋ ਹਜ਼ਾਰ ਨੌ ਮਾਡਲ ਗੱਡੀ ਆ, ਇੱਕ ਲੱਖ ਤੀਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਲਾ ਕੇ ਆਪਣੇ ਕੋਲੇ ਭੇਜੀ ਹੋਈ ਹੈ। ਮਾਲਕ ਨੇ ਬਹੁਤ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ ਕਿਉਂਕਿ ਅੰਦਰ ਐਲ ਸੀ ਡੀ ਵਗੈਰਾ ਲੱਗੀ ਹੋਈ ਆ, ਪੂਰੀ ਲਾਈਟਿੰਗ ਬਹੁਤ ਵਧੀਆ ਕਰਵਾਈ ਹੋਈ ਆ ਅੰਦਰੋਂ। ਤੇ ਗੱਡੀ ਆ ਵੀ ਫਿਰੋਜ਼ਪੁਰ ਹੀ ਖੜੀ ਹੈ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ। ਬਾਕੀ ਫੋਟੋਆਂ ਚੱਲ ਰਹੀਆਂ ਜੀ ਸਕਰੀਨ ਤੇ ਤੁਹਾਡੇ ਸਾਹਮਣੇ, ਕੋਈ ਨੁਕਸ ਨਹੀਂ ਗੱਡੀ 'ਚ, ਨਾ ਕੋਈ ਇੰਜਨ ਗੇਅਰ 'ਚ, ਨਾ ਕੋਈ ਬਾਡੀ ਲਾਈਨ 'ਚ, ਨਾ ਕੋਈ ਗਲੀ ਸੜੀ ਹੈ, ਨਾ ਕੋਈ ਕਿਸੇ ਪਾਸੋਂ ਡੈਮੇਜ ਦਿਖ ਰਹੀ ਹੈ ਜੀ। ਇੱਕ ਤੀਹ ਡਿਮਾਂਡ ਆ, ਲੈਸ ਹੋ ਜੂਗਾ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਅਠਾਸੀ ਸੱਤ ਸੌ ਤੇਈ ਤੇ ਇਕੱਤੀ ਜ਼ੀਰੋ ਪੰਦਰਾਂ। ਤੀਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਬਲੈਰੋ, ਦੋ ਹਜ਼ਾਰ ਬਾਰਾਂ ਮਾਡਲ ਗੱਡੀ, ਤੁਸੀਂ ਦੇਖੋ ਸੈਕਿੰਡ ਓਨਰ ਗੱਡੀ ਆ, ਤਿੰਨ ਪਚੱਤਰ ਡਿਮਾਂਡ ਆ, ਸੰਗਰੂਰ ਮਾਲਕ ਦੇ ਘਰੇ ਗੱਡੀ ਖੜੀ ਆ ਸੰਗਰੂਰ, ਤਿੰਨ ਪਚੱਤਰ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਮਾਲਕ ਨੇ ਕਿਹਾ ਰੇਟ ਦੀ ਟੈਨਸ਼ਨ ਨਾ ਲਿਓ, ਉੱਪਰ ਨੀਚੇ ਬਹਿ ਕੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਕਿਸੇ ਨੂੰ ਆਹ ਬਲੈਰੋ ਗੱਡੀ ਪਸੰਦ ਆਵੇ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ, ਠੀਕ ਹੈ ਜੀ। ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ, ਬਾਕੀ ਚਾਰੇ ਪਾਸੋਂ ਵਧੀਆ ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਟਾਇਰ ਬਹੁਤ ਵਧੀਆ ਪਏ ਨੇ, ਅੰਦਰੋਂ ਬਹੁਤ ਵਧੀਆ ਜੀ। ਤੇ ਬੈਕ ਸਾਈਡ ਅਲਾਈ ਵੀਲ ਲੱਗਿਆ ਹੋਇਆ, ਸਟਿੱਪਣੀ ਤਾਂ ਮਾਲਕ ਨੂੰ ਪੁੱਛ ਲਿਓ ਵੀ ਕਿਵੇਂ ਕੁਛ ਹੈ ਜਾਂ ਨਹੀਂ, ਪਰ ਅਲਾਈ ਪਿੱਛੇ ਲੱਗਿਆ ਹੋਇਆ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਸ਼ੋਰੂਮ ਕੰਡੀਸ਼ਨ ਆਪਾਂ ਕਹਿ ਸਕਦਾ, ਮਾਡਲ ਚਾਹੇ ਬਾਰਾਂ ਹੈ ਪਰ ਕੰਡੀਸ਼ਨ ਆਲ ਓਕੇ ਹੈ। ਤੇ ਗੱਡੀ ਸੈਕਿੰਡ ਓਨਰ ਹੈ, ਦੂਜੇ ਹੱਥ ਗੱਡੀ ਆਹ ਚੱਲ ਰਹੀ ਹੈ। ਜਿਨ੍ਹਾਂ ਦੀ ਗੱਡੀ ਹੈ ਜੀ ਉਹਨਾਂ ਦਾ ਨੰਬਰ ਨੜਿਨਵੇਂ ਇੱਕ ਸੌ ਪੰਤਾਲੀ ਡਬਲ ਜ਼ੀਰੋ ਤਿੰਨ ਸੌ ਸਤਾਈ, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ ਆਲਟੋ, ਆਲਟੋ ਗੱਡੀ ਹੈ ਜੀ, ਦੋ ਹਜ਼ਾਰ ਛੇ ਮਾਡਲ ਗੱਡੀ ਹੈ ਤੇ ਦੋ ਹਜ਼ਾਰ ਛੱਬੀ ਤੱਕ ਪਾਸਿੰਗ ਹੈ, ਫਸਟ ਓਨਰ ਗੱਡੀ ਹੈ ਜੀ। ਜਿਹੜੀ ਪਚਵੰਜਾ ਹਜ਼ਾਰ ਦੀ ਗੱਡੀ ਹੈ, ਛੇ ਮਾਡਲ, ਛੱਬੀ ਤੱਕ ਪਾਸਿੰਗ, ਉਹ ਗੱਡੀ ਤੁਹਾਨੂੰ ਅੱਗੇ ਮਿਲੂਗੀ। ਆਹ ਗੱਡੀ ਵੀ ਦੋ ਹਜ਼ਾਰ ਛੇ ਮਾਡਲ ਹੈ ਤੇ ਫਸਟ ਓਨਰ ਹੈ, ਟਾਇਰ ਬਹੁਤ ਵਧੀਆ ਮਿਲ ਜਾਣਗੇ ਤੇ ਰੇਟ ਮਾਲਕ ਨੇ ਤਿਹੱਤਰ ਹਜ਼ਾਰ ਰੁਪਿਆ ਕਿਹਾ ਜੀ। ਬਾਕੀ ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਹੋ ਜਾਊਗਾ ਤੇ ਮਾਲਕ ਦਾ ਏਰੀਆ ਨਰਵਾਣਾ। ਤਿਹੱਤਰ ਹਜ਼ਾਰ ਰੁਪਿਆ ਡਿਮਾਂਡ ਆ, ਲੈਸ ਵੈਸ ਹੋ ਜਾਊਗਾ, ਫਸਟ ਓਨਰ ਗੱਡੀ ਆ। ਤੇ ਜਿਨ੍ਹਾਂ ਦੀ ਗੱਡੀ ਆ ਜੀ ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ ਜੀ, ਨੜਿਨਵੇਂ ਨੌ ਸੌ ਉਣਹੱਤਰ ਤੇ ਛਿਆਹਠ ਚਾਰ ਸੌ ਚੁਹੱਤਰ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਬਾਕੀ ਨੁਕਸ ਕੋਈ ਨਹੀਂ ਹੈਗਾ, ਗੱਡੀ ਵਧੀਆ, ਚਲਾਉਣ 'ਚ ਵਧੀਆ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਆਪਾਂ ਨੂੰ ਇੱਕ ਨੰਬਰ ਗੱਡੀ ਮਿਲ ਜੂਗੀ। ਤੇ ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ ਤੇ ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ। ਤੁਹਾਨੂੰ ਲੱਗਿਆ ਹੋਊਗਾ ਵੀ ਵੀਡੀਓ ਮੁੱਕ ਗਈ ਬਸ, ਤੇ ਬਸ ਨਹੀਂ ਹੋਈ ਹਲੇ ਤੱਕ, ਅੱਗੇ ਗੱਡੀਆਂ ਹੋਰ ਵੀ ਬਹੁਤ ਸਾਰੀਆਂ ਖੜੀਆਂ ਆਪਣੇ ਕੋਲੇ। ਤੇ ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਹੁਣ, ਕਿਉਂਕਿ ਜੇ ਤੁਸੀਂ ਹਰ ਰੋਜ਼ ਇਸੇ ਤਰ੍ਹਾਂ ਦੀ ਵੀਡੀਓ ਦੇਖਣੀ ਹੈ ਤੇ ਆਪਾਂ ਇਸੇ ਤਰ੍ਹਾਂ ਦੀ ਹਰ ਰੋਜ਼ ਤੁਹਾਡੇ ਏਰੀਆ ਚੋਂ, ਤੁਹਾਡੇ ਲਾਗੇ ਤਾਗੇ ਤੋਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਬਾਕੀ ਕਿਸੇ ਨੂੰ ਲੋੜ ਹੈ, ਠੀਕ ਹੈ ਜੀ, ਆਪਾਂ ਤੁਹਾਡੀ ਫਰਮਾਇਸ਼ ਤੇ ਵੀ ਗੱਡੀ ਲੈ ਕੇ ਪਹੁੰਚ ਜਾਵਾਂਗੇ। ਤੁਸੀਂ ਕਮੈਂਟ ਪਾ ਸਕਦੇ ਹੋ, ਨੀਚੇ ਨੀਚੇ ਕਮੈਂਟ ਲਿਖ ਦਿਓ ਤੁਹਾਨੂੰ ਕਿਹੜੀ ਗੱਡੀ ਚਾਹੀਦੀ ਹੈ, ਕਿਹੜੇ ਏਰੀਆ 'ਚੋਂ ਚਾਹੀਦੀ ਹੈ, ਜਾਂ ਕਿਹੜਾ ਮੋਟਰਸਾਈਕਲ ਜਾਂ ਕੋਠੀ ਮਕਾਨ ਕੁਝ ਵੀ ਚਾਹੀਦਾ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਮਾਰ ਦਿਓ ਜੀ। ਤੇ ਨਾਲ ਦੀ ਨਾਲ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ। ਤੇ ਇੱਕ ਬੇਨਤੀ ਕਰੂੰਗਾ ਜੀ ਮੈਂ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ ਤੁਸੀਂ ਭੇਜ ਦਿਓ ਜੀ ਵੇਚਣ ਵਾਸਤੇ, ਜਿਹੜਾ ਗੱਡੀਆਂ ਦਾ ਰੇਟ ਹੁੰਦਾ ਜੀ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਭੇਜਿਆ ਕਰੋ ਜੀ, ਕਿਉਂਕਿ ਰੇਟ ਜ਼ਿਆਦਾ ਹੋਣ ਤੇ ਕੰਪਲੇਂਟ ਬਹੁਤ ਹੀ ਜ਼ਿਆਦਾ ਆਉਂਦੀ ਹੈ ਜੀ। ਬੇਨਤੀ ਵਾਲੀ ਗੱਲ ਹੈ, ਰੇਟ ਆ ਸਹੀ ਸਹੀ ਲਾ ਕੇ ਭੇਜਿਆ ਕਰੋ ਜੀ। ਤੇ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰ ਹੀ ਲਿਆ ਹੋਊਗਾ। ਬਾਕੀ ਆਪਣਾ ਜਿੰਨਾ ਕੰਮ ਹੈ ਜੀ ਫਰੀ ਦੇ ਵਿੱਚ ਹੈ, ਜਿੰਨੀਆਂ ਗੱਡੀਆਂ ਦੇਖਦੇ ਹੋ ਇਹਨਾਂ ਤੋਂ ਆਪਾਂ ਕੋਈ ਕਮਿਸ਼ਨ, ਕੋਈ ਖਰਚਾ ਵਰਚਾ, ਕੋਈ ਫੀਸ ਕੁਛ ਨਹੀਂ ਆਪਾਂ ਲੈਂਦੇ ਜੀ। ਤੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਘਰ ਹੈ, ਕੁਛ ਵੀ ਆਪਣੇ ਕੋਲੇ ਭੇਜੋ, ਜਲਦੀ ਐਡ ਆਪਾਂ ਲਗਾ ਦਾਂਗੇ, ਬਸ ਰੇਟ ਹਿਸਾਬ ਸਿਰ ਲਾ ਕੇ ਭੇਜਿਓ। ਹੁਣ ਆਪਾਂ ਫਿਰ ਤੋਂ ਗੱਡੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਪੋਲੋ ਗੱਡੀ ਹੁਣ ਤੁਸੀਂ ਦੇਖੋ, ਗੱਡੀ ਖੜੀ ਆ ਲੁਧਿਆਣੇ ਏਰੀਆ 'ਚ, ਦੋ ਪੰਤਾਲੀ ਡਿਮਾਂਡ ਹੈ, ਤੇਰਾਂ ਮਾਡਲ ਗੱਡੀ ਹੈ, ਕੰਡੀਸ਼ਨ ਆਲ ਓਕੇ ਹੈ ਜੀ, ਵਧੀਆ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਵੀ ਆਈ ਪੀ ਨੰਬਰ ਹੈ ਤੇ ਨਵੇਂ ਟਾਇਰ ਨੇ। ਲੁਧਿਆਣਾ ਮਾਲਕ ਦਾ ਏਰੀਆ, ਲੁਧਿਆਣੇ ਖੜੀ ਹੈ ਗੱਡੀ, ਦੋ ਪੰਤਾਲੀ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਮਾਲਕ ਨੇ ਕਿਹਾ ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਕਾਗਜ਼ ਵਗੈਰਾ ਆਪਾਂ ਨੂੰ ਸਾਰਾ ਕੁਝ ਮਿਲ ਜੂਗਾ।
ਤੇ ਮੌਕੇ ਦਾ ਇੱਕ ਰੁਪਿਆ ਗੱਡੀ ਭਾਲਦੀ ਨਹੀਂ। ਬਾਕੀ ਤੁਹਾਡੇ ਸਾਹਮਣੇ ਗੱਡੀ ਆ ਜੀ, ਤੁਸੀਂ ਜਿਵੇਂ ਕਿ ਦੇਖ ਰਹੇ ਹੋ। ਤੇ ਕਿਸੇ ਨੂੰ ਆ ਗੱਡੀ ਪਸੰਦ ਆਈ ਹੈ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ, ਤੇ ਗੱਲ ਕਿਸੇ ਨੇ ਕੋਈ ਵੀ ਕਰਨੀ ਹੋਵੇ ਕਰ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਜੀ। ਤੇ ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ ਮਾਲਕ ਨੇ ਸੈਕਿੰਡ ਓਨਰ ਦੋ ਹਜ਼ਾਰ ਬਾਰਾਂ ਮਾਡਲ ਸ਼੍ਰੀ ਮੁਕਤਸਰ ਸਾਹਿਬ ਏਰੀਆ ਚੋਂ scorpio ਗੱਡੀ ਭੇਜੀ ਹੈ ਇਹਨਾਂ ਨੇ। ਮਾਲਕ ਨੇ ਕਿਹਾ ਗੱਡੀ ਇੱਕ ਨੰਬਰ ਹੈ ਜੀ, ਚਲਾਉਣ ਦੇ ਵਿੱਚ ਇੱਕ ਨੰਬਰ ਹੈ, ਕੋਈ ਕਿਸੇ ਪਾਸੋਂ ਡੈਮੇਜ ਨਹੀਂ, ਇੱਕ ਰੁਪਿਆ ਗੱਡੀ ਤੇ ਮੌਕੇ ਦਾ ਲਾਉਣ ਦੀ ਜ਼ਰੂਰਤ ਹੈ ਨਹੀਂ। ਮਾਲਕ ਨੇ ਕਿਹਾ ਵਧੀਆ ਰੱਖੀ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ, ਘਰ ਦੀ ਗੱਡੀ ਹੈ। ਤੇ ਤੁਸੀਂ ਜਾ ਕੇ ਦੇਖਣੀ ਹੋਵੇ, ਕਿਸੇ ਮੇਰੇ ਵੀਰ ਨੇ ਜਾ ਕੇ ਦੇਖਣੀ ਹੋਵੇ, ਜਾ ਕੇ ਤੁਸੀਂ ਇਹਨਾਂ ਦੇ ਘਰੇ ਚੈੱਕ ਕਰ ਸਕਦੇ ਹੋ ਜੀ। ਤਿੰਨ ਪਚੱਤਰ ਡਿਮਾਂਡ ਆ, ਲੈਸ ਵੈਸ ਹੋ ਜਾਊਗਾ, ਸੈਕਿੰਡ ਓਨਰ ਗੱਡੀ ਆ। ਬਾਕੀ ਤੁਹਾਡੇ ਸਾਹਮਣੇ ਜੀ ਸਾਰਾ ਕੁਝ, ਜਾ ਕੇ ਤੁਸੀਂ ਦੇਖੋ, ਗੱਲਬਾਤ ਕਰੋ ਮਾਲਕ ਨਾਲ, ਬੈਠੋ, ਚਾਹ ਪਾਣੀ ਪੀਓ, ਠੰਡ ਬਹੁਤ ਹੋਈ ਪਈ ਆ, ਤੇ ਰੇਟ ਉੱਪਰ ਨੀਚੇ ਮੌਕੇ ਤੇ ਹੋ ਜਾਊਗਾ। ਹੁਣ ਆਪਾਂ ਗੱਲ ਕਰਦੇ ਹਾਂ ਜੀ, ਆਪਣੇ ਕੋਲ ਇੰਡੀਕਾ ਗੱਡੀ ਮਾਲਕ ਨੇ ਭੇਜੀ ਹੈ ਇੱਕ, ਦੋ ਹਜ਼ਾਰ ਛੇ ਮਾਡਲ ਗੱਡੀ ਹੈ, ਛੱਬੀ ਤੱਕ ਪਾਸਿੰਗ ਆ, ਫਸਟ ਓਨਰ ਗੱਡੀ ਹੈ ਤੇ ਗੱਡੀ ਦੇ ਟਾਇਰ ਪਏ ਨੇ ਸੱਠ ਤੋਂ ਪੈਂਹਠ ਪੈਸੇ। ਲੁਧਿਆਣੇ ਗੱਡੀ ਖੜੀ ਹੈ, ਪਚਵੰਜਾ ਹਜ਼ਾਰ ਰੁਪਇਆ ਮੰਗ ਹੈ ਜੀ। ਬਾਕੀ ਚਾਰੇ ਪਾਸੋਂ ਦੇਖ ਰਹੇ ਹੋ ਤੁਸੀਂ, ਮਾੜੇ ਮੋਟੇ ਸਕ੍ਰੈਚ ਜਿਵੇਂ ਕਿ ਗੱਡੀ ਤੇ ਹੈਗੇ ਆ। ਬਾਕੀ ਤੁਹਾਡੇ ਸਾਹਮਣੇ ਜੀ ਤੁਸੀਂ ਦੇਖ ਰਹੇ ਹੋ ਵਧੀਆ ਤਰੀਕੇ ਨਾਲ, ਮੇਰੇ ਦੱਸਣ ਤੋਂ ਵੀ ਜ਼ਿਆਦਾ ਤੁਹਾਨੂੰ ਫੋਟੋਆਂ 'ਚ ਪਤਾ ਲੱਗ ਰਿਹਾ ਜੀ। ਤੇ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਬਾਕੀ ਆਪਾਂ ਵੀਡੀਓ ਦੀ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਮਾਰੋ ਜੀ, ਵੱਧ ਤੋਂ ਵੱਧ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਕਿਉਂਕਿ ਜਦੋਂ ਸਬਸਕ੍ਰਾਈਬ ਕਰ ਲਓਗੇ ਉਹ ਤੋਂ ਬਾਅਦ ਆਪਣੀ ਆਉਣ ਵਾਲੀ ਹਰ ਵੀਡੀਓ ਦਾ ਮੈਸੇਜ ਤੁਹਾਡੇ ਤੱਕ ਪਹੁੰਚ ਜਾਊਗਾ ਜੀ। ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ, ਸਾਰੇ ਜਣੇ ਲਾਈਕ ਠੋਕੋ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ, ਮਕਾਨ, ਘਰ ਕੁਝ ਵੀ ਹੈ ਜੀ ਵੇਚਣ ਵਾਸਤੇ, ਆਪਣੇ ਕੋਲੇ ਭੇਜੋ। ਆਪਣਾ ਵਟਸਐਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਹੀ ਰਹਿੰਦਾ ਜੀ।